ਗੁਰੂ ਦੀ ਪਿਆਰੀ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਲੋਕਾਂ ਦਾ ਉਧਾਰ ਕਰਨ ਵਾਸਤੇ ਕਈ ਸਾਰੀਆਂ ਯਾਤਰਾਵਾਂ ਕੀਤੀਆਂ ਸਨ। ਇਹਨਾਂ ਯਾਤਰਾ ਦੇ ਦੌਰਾਨ ਇੱਕ ਵਾਰੀ ਗੁਰੂ ਜੀ ਅਤੇ ਭਾਈ ਮਰਦਾਨਾ ਲੋਕਾਂ ਦਾ ਕਲਿਆਣ ਕਰਦੇ ਹੋਏ ਹਿਮਾਲਿਆ ਵਿੱਚ ਪਹੁੰਚ ਗਏ, ਜਿੱਥੇ ਪਹੁੰਚ ਕੇ ਗੁਰੂ ਜੀ ਨੇ ਇੱਕ ਚੰਗੀ ਜਿਹੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ ਤੇ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉੱਥੋਂ ਦੀ ਸੰਗਤ ਨੂੰ ਪਤਾ ਲੱਗਾ ਕਿ ਗੁਰੂ ਜੀ ਸਾਡੇ ਇਲਾਕੇ ਵਿੱਚ ਪਹੁੰਚੇ ਹੋਏ ਹਨ, ਤਾਂ ਉਸ ਨਗਰ ਦੇ ਲੋਕ ਸਵੇਰੇ ਤੜਕੇ ਹੀ ਆਪਣੇ ਘਰਾਂ ਤੋਂ ਨਿਕਲ ਕੇ ਤੇ ਗੁਰੂ ਜੀ ਨੂੰ ਮੱਥਾ ਟੇਕ ਕੇ ਉਹਨਾਂ ਦੇ ਉਪਦੇਸ਼ਾਂ ਦਾ ਆਨੰਦ ਲੈਣ ਲੱਗੇ। ਉਸ ਸੰਗਤ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਸਨ ਜਿਨ੍ਹਾਂ ਨੂੰ ਗੁਰੂ ਜੀ ਦੇ ਦਰਸ਼ਨਾਂ ਦਾ ਇੰਨਾ ਚਾਅ ਸੀ ਤੇ ਉਹਨਾਂ ਨੇ ਸਵੇਰੇ ਰੋਟੀ ਵੀ ਨਹੀਂ ਖਾਧੀ ਸੀ ਤੇ ਭੁੱਖੇ ਭਾਣੇ ਹੀ ਗੁਰੂ ਜੀ ਦੇ ਪਾਸ ਆ ਗਏ। ਗੁਰੂ ਜੀ ਨੇ ਲੋਕਾਂ ਨੂੰ ਚੰਗੇ ਕੰਮ ਕਰਨਾ ਅਤੇ ਸੱਚ ਦੇ ਰਾਹ 'ਤੇ ਚੱਲਣ ਦੇ ਉਪਦੇਸ਼ ਦਿੱਤੇ। ਜਿੰਨਾ ਚਿਰ ਗੁਰੂ ਜੀ ਦਾ ਕੀਰਤਨ ਚੱਲਦਾ ਰਿਹਾ, ਓਨਾ ਚਿਰ ਤਾਂ ਕਿਸੇ ਨੂੰ ਵੀ ਭੁੱਖ ਮਹਿਸੂਸ ਨਹੀਂ ਹੋਈ, ਪਰ ਜਿਵੇਂ ਹੀ ਗੁਰੂ ਜੀ ਦੇ ਦੁਆਰਾ ਕੀਰਤਨ ਸਮਾਪਤ ਕੀਤਾ ਗਿਆ, ਤਾਂ ਥੋੜ੍ਹੀ ਦੇਰ ਬਾਅਦ ਕੁਝ ਬੰਦੇ ਭਾਈ ਮਰਦਾਨਾ ਜੀ ਦੇ ਕੋਲ ਆਏ ਤੇ ਆਣ ਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਭਾਈ ਜੀ, ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਹਿਮਾਲਿਆ ਪਹੁੰਚੇ ਹੋਏ ਹਨ, ਤਾਂ ਜਲਦੀ ਜਲਦੀ ਵਿੱਚ ਅਸੀਂ ਬਿਨਾਂ ਰੋਟੀ ਖਾਏ ਹੀ ਘਰ ਤੋਂ ਆ ਗਏ ਤੇ ਹੁਣ ਸਾਨੂੰ ਅਚਾਨਕ ਬੜੀ ਜ਼ੋਰਦਾਰ ਭੁੱਖ ਲੱਗ ਆਈ ਹੈ। ਜੇਕਰ ਗੁਰੂ ਜੀ ਦੀ ਕਿਰਪਾ ਹੋ ਜਾਵੇ ਤਾਂ ਸਾਨੂੰ ਲੰਗਰ ਛਕਾ ਦਿਓ। ਉਹਨਾਂ ਲੋਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਨੇ ਸੰਗਤ ਦੀ ਸੰਖਿਆ ਨੂੰ ਦੇਖਿਆ ਤੇ ਉਹ ਡੂੰਘੀ ਚਿੰਤਾ ਵਿੱਚ ਪੈ ਗਏ ਤੇ ਆਪਣਾ ਉਦਾਸੀ ਭਰਿਆ ਮੂੰਹ ਲੈ ਕੇ ਗੁਰੂ ਜੀ ਦੇ ਪਾਸ ਚਲੇ ਗਏ। ਤੇ ਜਦੋਂ ਗੁਰੂ ਜੀ ਨੇ ਭਾਈ ਮਰਦਾਨੇ ਤੋਂ ਉਹਨਾਂ ਦੀ ਉਦਾਸੀ ਦਾ ਕਾਰਨ ਪੁੱਛਿਆ, ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਸਾਡੇ ਕੋਲ ਤਾਂ ਇੱਕ ਵੀ ਬੰਦੇ ਨੂੰ ਭੋਜਨ ਛਕਾਉਣ ਦੇ ਲਈ ਰਸਦ ਨਹੀਂ ਹੈ ਤੇ ਸੰਗਤ ਮੈਨੂੰ ਕਹਿ ਰਹੀ ਹੈ ਕਿ ਅਸੀਂ ਸਵੇਰ ਦੇ ਭੁੱਖੇ ਹਾਂ।
ਤੇ ਸਾਨੂੰ ਲੰਗਰ ਛਕਾ ਦਿਓ। ਮੈਨੂੰ ਹੁਣ ਸਮਝ ਨਹੀਂ ਆ ਰਿਹਾ ਕਿ ਮੈਂ ਇਹਨਾਂ ਨੂੰ ਕਿਵੇਂ ਮਨ੍ਹਾ ਕਰਾਂ। ਤਾਂ ਗੁਰੂ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਸੰਗਤ ਨੂੰ ਮਨ੍ਹਾ ਨਾ ਕਰੀਂ ਤੇ ਜਾ ਲਾਗਲੇ ਪਿੰਡ ਵਿੱਚ ਜਾ ਕੇ ਕੁਝ ਰਸਦ ਦੀ ਉਗਰਾਹੀ ਕਰਕੇ ਲੈ ਆ। ਤਾਂ ਭਾਈ ਮਰਦਾਨਾ ਗੁਰੂ ਜੀ ਦੇ ਹੁਕਮਾਂ ਅਨੁਸਾਰ ਰਸਦ ਇਕੱਠੀ ਕਰਨ ਦੇ ਲਈ ਨੇੜੇ ਦੇ ਇੱਕ ਪਿੰਡ ਵਿੱਚ ਪਹੁੰਚ ਗਿਆ। ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਭਾਈ ਮਰਦਾਨਾ ਗੁਰੂ ਜੀ ਦੀ ਸੰਗਤ ਵਾਸਤੇ ਰਸਦ ਇਕੱਠੀ ਕਰ ਰਹੇ ਹਨ, ਤਾਂ ਉਹ ਪਿੰਡ ਵਾਲੇ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਭਾਈ ਜੀ, ਕਿ ਤੁਸੀਂ ਬੈਠ ਕੇ ਆਰਾਮ ਕਰੋ, ਅਸੀਂ ਆਪ ਹੀ ਆਪਣੇ ਪਿੰਡ ਵਿੱਚੋਂ ਰਸਦ ਇਕੱਠੀ ਕਰ ਲੈਂਦੇ ਹਾਂ। ਤਾਂ ਪਿੰਡ ਵਾਲਿਆਂ ਨੇ ਭੋਜਨ ਦੇ ਵਾਸਤੇ ਆਪ ਹੀ ਪਿੰਡ ਵਿੱਚੋਂ ਰਸਦ ਇਕੱਠੀ ਕੀਤੀ ਤੇ ਆਪ ਹੀ ਗੁਰੂ ਜੀ ਦੇ ਪਾਸ ਛੱਡ ਦਿੱਤੀ। ਰਸਦ ਆਉਣ ਤੋਂ ਬਾਅਦ ਭਾਈ ਮਰਦਾਨਾ ਫਿਰ ਤੋਂ ਉਦਾਸੀ ਭਰਿਆ ਮੂੰਹ ਲੈ ਕੇ ਗੁਰੂ ਜੀ ਦੇ ਪਾਸ ਪਹੁੰਚ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਇੱਕ ਚਿੰਤਾ ਤਾਂ ਮੁੱਕ ਗਈ ਹੈ, ਪਰ ਇੱਕ ਚਿੰਤਾ ਹਾਲੇ ਹੋਰ ਵੀ ਹੈ, ਕਿਉਂਕਿ ਬਰਸਾਤ ਦੇ ਕਾਰਨ ਇਹ ਸਾਰੀਆਂ ਲੱਕੜੀਆਂ ਗਿੱਲੀਆਂ ਹੋ ਚੁੱਕੀਆਂ ਹਨ ਤੇ ਅੱਗ ਤੋਂ ਬਿਨਾਂ ਤਾਂ ਇਹ ਲੰਗਰ ਕਦੇ ਵੀ ਤਿਆਰ ਨਹੀਂ ਹੋ ਸਕਦਾ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਜੇਕਰ ਬੰਦੇ ਦੇ ਇਰਾਦੇ ਨੇਕ ਹੋਣ ਤੇ ਉਸ ਦਾ ਮਨ ਸਾਫ਼ ਹੋਵੇ ਤੇ ਨੀਅਤ ਸੱਚੀ ਹੋਵੇ ਤੇ ਪਰਮਾਤਮਾ ਦੀ ਕਿਰਪਾ ਹੋਵੇ ਤੇ ਫਿਰ ਸਾਰੇ ਕੰਮ ਆਪਣੇ ਆਪ ਹੀ ਬਣ ਜਾਂਦੇ ਹਨ। ਤੂੰ ਇਸ ਚਿੰਤਾ ਨੂੰ ਛੱਡ ਤੇ ਇੱਕ ਕੰਮ ਕਰ ਕਿ ਆਹ ਜਿਹੜਾ ਪੱਥਰ ਤੇਰੇ ਲਾਗੇ ਪਿਆ ਹੈ, ਇਸ ਨੂੰ ਆਪਣੇ ਹੱਥਾਂ ਨਾਲ ਥੋੜ੍ਹਾ ਜਿਹਾ ਸਰਕਾ ਦੇ। ਤਾਂ ਭਾਈ ਮਰਦਾਨੇ ਨੇ ਗੁਰੂ ਜੀ ਦੇ ਕਹਿਣ ਅਨੁਸਾਰ ਉਸ ਪੱਥਰ ਨੂੰ ਥੋੜ੍ਹਾ ਜਿਹਾ ਸਰਕਾ ਦਿੱਤਾ। ਤਾਂ ਜਿਵੇਂ ਹੀ ਉਸ ਪੱਥਰ ਨੂੰ ਜ਼ਮੀਨ ਤੋਂ ਥੋੜ੍ਹਾ ਜਿਹਾ ਇੱਕ ਪਾਸੇ ਕੀਤਾ ਗਿਆ, ਤਾਂ ਕੁਝ ਅਜਿਹਾ ਹੋਇਆ ਜਿਸ ਨੂੰ ਦੇਖ ਕੇ ਉੱਥੇ ਖੜ੍ਹੀ ਸਾਰੀ ਸੰਗਤ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ।
ਕਿਉਂਕਿ ਜਿਵੇਂ ਹੀ ਭਾਈ ਮਰਦਾਨੇ ਨੇ ਉਸ ਪੱਥਰ ਨੂੰ ਇੱਕ ਪਾਸੇ ਕੀਤਾ ਤਾਂ ਪੱਥਰ ਦੇ ਹੇਠੋਂ ਸੰਗਤ ਨੂੰ ਇੱਕ ਗਰਮਾ-ਗਰਮ ਪਾਣੀ ਦਾ ਕੁੰਡ ਦਿਖਾਈ ਦਿੱਤਾ, ਜਿਸ ਕੁੰਡ ਨੂੰ ਦੇਖ ਕੇ ਭਾਈ ਮਰਦਾਨਾ ਅਤੇ ਸੰਗਤ ਬਹੁਤ ਖੁਸ਼ ਹੋ ਗਈ ਤੇ ਸਾਰੀ ਸੰਗਤ ਨੇ ਮਿਲ ਜੁਲ ਕੇ ਉਸ ਗਰਮ ਪਾਣੀ ਵਿੱਚ ਦਾਲ ਤੇ ਚੌਲ ਬਣਾਉਣੇ ਸ਼ੁਰੂ ਕਰ ਦਿੱਤੇ। ਕੁਝ ਹੀ ਸਮੇਂ ਵਿੱਚ ਦਾਲ ਚੌਲ ਤਾਂ ਬਣ ਕੇ ਤਿਆਰ ਹੋ ਗਏ, ਪਰ ਜਦੋਂ ਭਾਈ ਮਰਦਾਨਾ ਰੋਟੀਆਂ ਨੂੰ ਉਸ ਪਾਣੀ ਵਿੱਚ ਪਾਉਣ ਲੱਗਾ ਤਾਂ ਰੋਟੀਆਂ ਪਾਣੀ ਵਿੱਚ ਡੁੱਬਦੀਆਂ ਜਾਣ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਫਿਰ ਤੋਂ ਚਿੰਤਾ ਵਿੱਚ ਪੈ ਗਿਆ। ਪਰ ਇਸ ਵਾਰੀ ਭਾਈ ਮਰਦਾਨਾ ਗੁਰੂ ਜੀ ਦੇ ਕੋਲ ਵਾਪਸ ਨਹੀਂ ਗਿਆ ਤੇ ਉਸਨੇ ਗੁਰੂ ਜੀ ਦੇ ਕਹਿਣ ਅਨੁਸਾਰ ਸੱਚੇ ਦਿਲ ਦੇ ਨਾਲ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਕੀਤੀ ਤਾਂ ਪਾਣੀ ਵਿੱਚ ਡੁੱਬੀਆਂ ਹੋਈਆਂ ਰੋਟੀਆਂ ਪੱਕ ਕੇ ਆਪਣੇ ਆਪ ਉੱਪਰ ਆ ਗਈਆਂ। ਅੱਜ ਵੀ ਇਹ ਗਰਮ ਪਾਣੀ ਦਾ ਕੁੰਡ ਉੱਥੇ ਹੀ ਸਥਿਤ ਹੈ। ਅੱਜ ਵੀ ਸੰਗਤਾਂ ਦੂਰੋਂ ਨੇੜਿਓਂ ਉਸ ਕੁੰਡ ਦੇ ਦਰਸ਼ਨ ਕਰਨ ਲਈ ਜਾਂਦੀਆਂ ਹਨ ਤੇ ਉਸ ਸਥਾਨ ਉੱਤੇ ਅੱਜ ਵੀ 24 ਘੰਟੇ ਲੰਗਰ ਚੱਲਦਾ ਰਹਿੰਦਾ ਹੈ। ਉੱਥੇ ਜੋ ਲੰਗਰ ਤਿਆਰ ਕੀਤਾ ਜਾਂਦਾ ਹੈ, ਉਹ ਸਾਰਾ ਲੰਗਰ ਉਸ ਗਰਮ ਪਾਣੀ ਦੇ ਕੁੰਡ ਵਿੱਚ ਹੀ ਤਿਆਰ ਕੀਤਾ ਜਾਂਦਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।